ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਭਗਤ ਧੰਨਾ ਜੀ ਦਾ ਜੋ ਇਹ ਸ਼ਬਦ ਹੈ, ਇਹਦੇ ਤੇ ਜੋ ਸਿਰਲੇਖ ਹੈਡਿੰਗ ਲਿਖਿਆ ਭਗਤ ਧੰਨਾ ਜੀ ਦਾ, ਸਿਰਫ ਧੰਨਾ ਲਿਖਿਆ ਹੈ ਮਹਾਰਾਜ ਨੇ। ਇਸ ਤੋਂ ਪਹਿਲਾਂ ਭਗਤ ਪੀਪਾ ਜੀ ਦਾ ਸ਼ਬਦ ਆਉਂਦਾ ਹੈ, ਬਾਅਦ ਵਿੱਚ ਭਗਤ ਧੰਨਾ ਜੀ ਦਾ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਪਚਾਨਵੇਂ ਤੇ ਇਹ ਸ਼ਬਦ ਸੁਭਾਇਮਾਨ ਹੈ ਤੇ ਰਾਗ ਧਨਾਸਰੀ ਹੈ। ਧੰਨਾ ਇਥੋਂ ਸ਼ਬਦ ਆਰੰਭ ਹੋਏਗਾ, ਪਰ ਆਪਾਂ ਸਤਿਕਾਰ ਦੇ ਲਈ ਆਪਣੇ ਤੌਰ ਤੇ ਭਗਤ ਧੰਨਾ ਜੀ ਕਹਿ ਕੇ ਇਹ ਸ਼ਬਦ ਦੀ ਆਰੰਭਤਾ ਕਰਨੀ ਹੈ। ਇਹ ਸ਼ਬਦ ਦੀ ਜੋ ਆਰੰਭਕ ਅਤੇ ਰਹਾਉ ਵਾਲੀ ਦੋ ਪੰਕਤੀਆਂ ਦਾ ਇੱਕ ਪਦਾ ਹੈ, ਇਸ ਵਿੱਚ ਮੁੱਖ ਭਾਵ ਹੁੰਦਾ ਹੈ। ਰਹਾਉ ਦੀ ਪੰਕਤੀ ਵਿੱਚ ਸ਼ਬਦ ਦਾ ਮੁੱਖ ਉਪਦੇਸ਼ ਹੁੰਦਾ ਹੈ। ਤੇ ਭਗਤ ਧੰਨਾ ਜੀ ਪਰਮਾਤਮਾ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਗੋਪਾਲ ਤੇਰਾ ਆਰਤਾ। ਆਰਤਾ ਸ਼ਬਦ ਦਾ ਅਰਥ ਹੈ ਦੁਖਿਆਰਾ, ਲੋੜਵੰਦ, ਮੰਗਤਾ। ਗੋਪਾਲ ਦਾ ਅਰਥ ਹੈ ਧਰਤੀ ਦੀ ਪਾਲਣਾ ਕਰਨ ਵਾਲਾ। ਗੋ ਕਹੀਏ, ਗੋ ਦਾ ਅਰਥ ਧਰਤੀ, ਪਾਲ ਦਾ ਅਰਥ ਪਾਲਣਾ ਕਰਨ ਵਾਲਾ। ਗੋਪਾਲ ਧਰਤੀ ਦੀ ਪਾਲਣਾ ਕਰਨ ਵਾਲੇ ਹੇ ਪ੍ਰਮਾਤਮਾ, ਮੈਂ ਤੇਰਾ ਮੰਗਤਾ ਹਾਂ, ਦਾਤਾ, ਲੋੜਵੰਦ ਹਾਂ। ਮੈਨੂੰ ਜੀਵਨ ਬਤੀਤ ਕਰਨ ਦੇ ਲਈ ਕੁਝ ਚੀਜ਼ਾਂ ਦੀ ਲੋੜ ਹੈ ਤੇ ਤੂੰ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਧਰਤੀ ਦੀ ਪਾਲਣਾ ਕਰਨ ਵਾਲਾ, ਭਾਵ ਧਰਤੀ ਦੇ ਜਿੰਨੇ ਵੀ ਹਨ ਜੀਵ ਸਾਰਿਆਂ ਦੀ ਪਾਲਣਾ ਤੂੰ ਹੀ ਕਰਦਾ ਹੈ। ਮੈਂ ਤੇਰੇ ਕੋਲ ਹੀ ਉਹ ਲੋੜਾਂ ਜੋ ਮੈਨੂੰ ਹਨ ਪਦਾਰਥਾਂ ਦੀ ਮੰਗ ਰਿਹਾ ਹਾਂ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ। ਇਹ ਜੋ ਜਨ ਇਕੱਠਾ ਪਾਠ ਨਹੀਂ ਹੈ, ਜੋ ਅਲੱਗ ਹੈ, ਜਨ ਅਲੱਗ ਹੈ। ਜੋ ਦਾ ਅਰਥ ਹੈ ਜਿਹੜਾ, ਜਨ ਸੇਵਕ, ਜਿਹੜਾ ਸੇਵਕ ਤੇਰੀ ਭਗਤੀ ਕਰਦਾ ਹੈ।
ਤਿਨ ਕੇ ਕਾਜ ਸਵਾਰਤਾ, ਮੈਂ ਸੁਣਿਆ ਤੂੰ ਉਸ ਦੇ ਉਹਨਾਂ ਦੇ ਕਾਜ ਸਵਾਰ ਦਿੰਦਾ ਹੈ, ਜੋ ਉਹਨਾਂ ਦੀ ਲੋੜਾਂ ਹੈ ਉਹ ਲੋੜਾਂ ਪੂਰੀਆਂ ਕਰਦਾ ਹੈ। ਮੈਂ ਇਹ ਤਾਂ ਸੁਣਿਆ ਹੈ ਤੇਰੇ ਭਗਤਾਂ ਕੋਲੋਂ ਜਿਨ੍ਹਾਂ ਨੇ ਤੈਨੂੰ ਜਪਿਆ ਹੈ, ਤੇ ਮੈਂ ਵੀ ਲੋੜਵੰਦ ਹਾਂ ਤੇ ਮੈਂ ਤੇਰੇ ਤੋਂ ਮੰਗਦਾ ਹਾਂ, ਕਿਉਂਕਿ ਤੇਰੇ ਭਗਤ ਤੋਂ ਸੁਣਿਆ ਵੀ ਜਿਹੜੇ ਤੇਰੀ ਭਗਤੀ ਕਰਦੇ ਨੇ ਤੂੰ ਉਹਨਾਂ ਦੇ ਕਾਜ ਸਵਾਰਦਾ ਹੈ, ਤੇ ਮੈਂ ਤੇਰੇ ਕੋਲੋਂ ਭਗਤੀ ਦਾਤ ਵੀ ਮੰਗਦਾ ਹਾਂ, ਪਰ ਸਰੀਰ ਨੂੰ ਪਾਲਣ ਦੇ ਲਈ ਹੋਰ ਜੋ ਪਦਾਰਥਾਂ ਦੀ ਲੋੜ ਉਹ ਵੀ ਤੇਰੇ ਕੋਲ ਮੰਗਦਾ ਹਾਂ, ਕਿਉਂਕਿ ਭਗਤੀ ਕਰਨ ਲਈ ਵੀ ਸਰੀਰ ਦਾ ਤ੍ਰਿਪਤ ਹੋਣਾ ਜ਼ਰੂਰੀ ਹੈ। ਭੁੱਖਾ ਮਨੁੱਖ ਭਗਤੀ ਨਹੀਂ ਕਰ ਸਕਦਾ, ਕਿਉਂਕਿ ਉਹਦਾ ਧਿਆਨ ਭੁੱਖ ਲੱਗਣ ਕਾਰਨ ਭੋਜਨ ਦੇ ਵਿੱਚ ਹੀ ਜਾਏਗਾ। ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇਵਾਂ। ਇੱਕ ਬੱਚਾ, ਭੁੱਖ ਲੱਗੀ ਹੋਈ ਹੈ ਉਸ ਨੂੰ ਬਹੁਤ ਜ਼ਿਆਦਾ, ਪਰ ਮਾਂ ਦੇ ਕੋਲ ਉਸ ਨੂੰ ਖਵਾਉਣ ਲਈ ਰੋਟੀ ਨਹੀਂ ਹੈ। ਬੱਚਾ ਰੋਟੀ ਮੰਗ ਰਿਹਾ ਹੈ, ਮਾਂ ਗਰੀਬ ਹੈ, ਉਹਦੇ ਕੋਲੇ ਲੋੜ ਪਦਾਰਥ ਜਿਹੜੇ ਭਗਤ ਜੀ ਮੰਗ ਰਹੇ ਨੇ ਉਹ ਹੈ ਨਹੀਂ, ਤੇ ਰਾਤ ਦਾ ਸਮਾਂ ਹੈ, ਉਹ ਕੋਸ਼ਿਸ਼ ਵਿੱਚ ਹੈ ਵੀ ਬੱਚੇ ਨੂੰ ਕਿਸੇ ਤਰ੍ਹਾਂ ਮੈਂ ਸਵਾ ਦੇਵਾਂ ਹੁਣ, ਇਹਦਾ ਰੋਟੀ ਤੋਂ ਧਿਆਨ ਹੋਰ ਪਾਸੇ ਲਗਾ ਕੇ, ਹਟਾ ਕੇ ਧਿਆਨ ਰੋਟੀ ਤੋਂ ਮੈਂ ਸਵਾ ਦੇਵਾਂ ਕਿਸੇ ਤਰੀਕੇ ਨਾਲ। ਉਹਨੇ ਬੜਾ ਜ਼ੋਰ ਲਗਾਏ, ਬੜੀ ਕੋਸ਼ਿਸ਼ਾਂ ਕੀਤੀਆਂ, ਪਰ ਬੱਚਾ ਭੁੱਖ ਲੱਗੀ, ਧਿਆਨ ਹਰ ਵੇਲੇ ਰੋਟੀ ਵੱਲ ਸੀ, ਉਹ ਰੋਟੀ ਮੰਗ ਰਿਹਾ ਸੀ। ਉਹਨੇ ਇੱਕ ਆਖਰੀ ਕੋਸ਼ਿਸ਼ ਕੀਤੀ। ਆਕਾਸ਼ ਦੇ ਵਿੱਚ ਚੰਦਰਮਾ ਪ੍ਰਕਾਸ਼ਮਾਨ ਸੀ, ਤੇ ਉਹਨੇ ਬੱਚੇ ਨੂੰ ਕਿਹਾ, ਦੇਖ ਕਿੰਨਾ ਸੋਹਣਾ ਚੰਦਰਮਾ ਆਕਾਸ਼ ਵਿੱਚ ਪ੍ਰਕਾਸ਼ਮਾਨ ਹੈ। ਰੋਟੀ ਤੋਂ ਧਿਆਨ ਹਟਾਉਣ ਲਈ ਵੀ ਕਿੰਨਾ ਸੋਹਣਾ ਚੰਦਰਮਾ ਆਕਾਸ਼ ਵਿੱਚ ਪ੍ਰਕਾਸ਼ਮਾਨ ਹੈ। ਬੱਚਾ ਕਹਿਣ ਲੱਗਿਆ, ਹਾਂ ਮਾਂ, ਬਿਲਕੁਲ ਰੋਟੀ ਵਰਗਾ ਗੋਲ ਹੈ। ਮਾਂ ਕਹਿਣ ਲੱਗੀ, ਰੋਟੀ ਤੋਂ ਤਾਂ ਧਿਆਨ ਹਟਾਉਣ ਲਈ ਮੈਂ ਤੈਨੂੰ ਚੰਦਰਮਾ ਦਿਖਾ ਰਹੀ ਸੀ, ਪਰ ਤੂੰ ਫੇਰ ਵੀ ਚੰਦਰਮਾ ਦੇ ਵਿੱਚੋਂ ਵੀ ਰੋਟੀ ਦੀ ਗੱਲ ਨਹੀਂ ਕਰ ਰਿਹਾ। ਭੁੱਖਾ ਬੰਦਾ ਜਿਹੜਾ ਹੈ ਭਗਤੀ ਨਹੀਂ ਕਰ ਸਕਦਾ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਧਰਮ ਦੀ ਕਿਰਤ ਕਰਨ ਲਈ ਆਖਿਆ ਕਿ ਆਪਣੀ ਉਪਜੀਵਿਕਾ ਲਈ, ਲੋੜਾਂ ਪੂਰੀ ਕਰਨ ਲਈ ਧਰਮ ਦੀ ਕਿਰਤ ਕਰੋ।
ਤੇ ਭਗਤ ਧੰਨਾ ਜੀ ਜਿਹੜੇ ਹਨ, ਉਹ ਵੀ ਇਸ ਕਰਕੇ ਮੰਗ ਰਹੇ ਹਨ ਵੀ ਇਹ ਮੇਰੀ ਸਰੀਰ ਦੀ ਲੋੜ ਹੈ। ਸਰੀਰ ਨੂੰ ਲੋੜਾਂ ਇਹ ਮਿਲਣਗੀਆਂ, ਪਦਾਰਥ ਪੂਰੇ, ਸਰੀਰ ਤੰਦਰੁਸਤ ਰਹੇਗਾ ਤੇ ਤਾਂ ਹੀ ਮੈਂ ਤੇਰਾ ਨਾਮ ਵੀ ਜਪ ਸਕਾਂਗਾ, ਤੇਰੀ ਭਗਤੀ ਕਰ ਸਕਾਂਗਾ। ਬਾਣੀ ਵਿੱਚ ਇੱਕ ਹੋਰ ਵੀ ਪੰਕਤੀ ਆਉਂਦੀ ਹੈ, ਕਹਿੰਦੇ ਨੇ ਭੂਖੇ ਭਗਤ ਨਾ ਕੀਜੈ। ਸਪਸ਼ਟ ਗੱਲ ਲਿਖੀ ਹੈ, ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੇ ਦੀਜੈ। ਮੈਨੂੰ ਇਸ ਸਰੀਰ ਦਾ ਜੋ ਧਰਮ ਹੈ, ਉਹ ਪਦਾਰਥ ਭੋਜਨ, ਉਹ ਮਿਲਣਾ ਲਾਜ਼ਮੀ ਹੈ। ਗੁਰੂ ਮਹਾਰਾਜ ਨੇ ਵੀ ਹੁਕਮ ਕੀਤਾ ਸੀ, ਭਾਈ ਸੰਗਤ ਵਿੱਚ ਬਾਅਦ ਵਿੱਚ, ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸਾਦਾ ਛਕੋ। ਗੁਰੂ ਮਹਾਰਾਜ ਦਾ ਹੁਕਮ ਸੀ, ਜਿਹੜਾ ਮਹਾਰਾਜ ਨੇ ਬਚਨ ਆਖਿਆ, ਪਹਿਲਾਂ ਪੰਗਤ ਪਾਛੈ ਸੰਗਤ। ਵੀ ਜਿਹੜਾ ਮਨੁੱਖ ਭੁੱਖਾ ਹੈ ਉਹ ਸੰਗਤ ਵਿੱਚ ਬੈਠ ਕੇ ਵੀ ਕਿੱਥੇ ਰੱਬ ਨਾਲ ਜੁੜੇਗਾ, ਉਹਦੇ ਦਿਮਾਗ 'ਚ ਤਾਂ ਰੋਟੀ ਹੈ। ਇਸ ਕਰਕੇ ਜੋ ਸਰੀਰ ਦੀ ਲੋੜ ਹੈ ਪਹਿਲਾਂ ਉਹ ਪੂਰੀ ਕਰੋ। ਭਗਤ ਧੰਨਾ ਜੀ ਵੀ ਹੁਣ ਕਹਿ ਰਹੇ ਨੇ, ਕੀ ਮੰਗ ਰਹੇ ਨੇ? ਦਾਲ ਸੀਧਾ ਮੰਗੋ ਘਿਓ। ਕਹਿੰਦੇ ਮੈਨੂੰ ਦਾਲ ਵੀ ਚਾਹੀਦੀ ਹੈ। ਸੀਧਾ ਦਾ ਅਰਥ ਹੁੰਦਾ ਹੈ ਆਟਾ, ਮੈਨੂੰ ਆਟਾ ਵੀ ਚਾਹੀਦਾ ਹੈ ਰੋਟੀ ਬਣਾਉਣ ਲਈ। ਘਿਓ, ਮੈਨੂੰ ਘੀ ਵੀ ਚਾਹੀਦਾ ਹੈ। ਇਹ ਜ਼ਰੂਰਤ ਹੈ। ਹੇ ਪਰਮਾਤਮਾ, ਦਾਲ ਸੀਧਾ ਮੰਗੋ ਘਿਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਕਹਿੰਦੇ ਤਾਂ ਕਿ ਮੈਂ ਨਿਤ ਹੀ ਇਹ ਛਕ ਕੇ ਪਦਾਰਥ ਖੁਸ਼ੀ ਰਹਾਂ, ਦਿਲ ਕਰਕੇ ਤ੍ਰਿਪਤ ਰਹਾਂ, ਤੇ ਜੇ ਤ੍ਰਿਪਤ ਹੋਵਾਂਗਾ ਭੋਜਨ ਪੱਖੋਂ ਤਾਂ ਹੀ ਤੇਰਾ ਭਜਨ ਕਰ ਸਕਾਂਗਾ। ਜਿਵੇਂ ਤਨ ਦੀ ਖੁਰਾਕ ਭੋਜਨ ਹੈ, ਤਨ ਨੂੰ ਭੋਜਨ ਨਾ ਮਿਲੇ ਤਨ ਕਮਜ਼ੋਰ ਹੋ ਜਾਂਦਾ ਹੈ, ਅਨੇਕਾਂ ਬਿਮਾਰੀਆਂ ਲੱਗ ਜਾਂਦੀਆਂ ਨੇ ਕਮਜ਼ੋਰ ਤਨ ਨੂੰ। ਫਿਰ ਇਸੇ ਤਰ੍ਹਾਂ ਮਨ ਦੀ ਖੁਰਾਕ ਭਜਨ ਹੈ, ਤੇ ਮਨ ਨੂੰ ਭਜਨ ਨਾ ਮਿਲੇ ਮਨ ਵੀ ਕਮਜ਼ੋਰ ਹੋ ਜਾਂਦਾ ਹੈ, ਡੋਲਦਾ ਰਹਿੰਦਾ ਹੈ, ਤੌਖਲੇ ਗਮਾਂ ਵਿੱਚ ਫਸਿਆ ਰਹਿੰਦਾ ਹੈ, ਸਹਿਮਾਂ ਵਿੱਚ ਫਸਿਆ ਰਹਿੰਦਾ ਹੈ।
ਭਗਤ ਧੰਨਾ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਮੇਰੀ ਇਹ ਬੇਨਤੀ ਹੈ, ਹੇ ਗੋਪਾਲ, ਮੈਂ ਤੇਰੇ ਤੋਂ ਮੰਗ ਕੇ ਲੈ ਰਿਹਾ ਹਾਂ। ਹੁਣ ਦੇਖੋ ਅੱਗੇ ਕਹਿ ਰਹੇ ਨੇ, ਪਨੀਆਂ ਛਾਦਨ ਨੀਕਾ। ਪਨੀਆਂ ਦਾ ਅਰਥ ਹੈ ਜੁੱਤੀ, ਛਾਦਨ ਦਾ ਅਰਥ ਕੱਪੜਾ, ਬਸਤਰ, ਨੀਕਾ ਦਾ ਅਰਥ ਹੈ ਚੰਗਾ। ਪਨੀਆਂ ਛਾਦਨ ਨੀਕਾ, ਨੀਕਾ ਸ਼ਬਦ ਛਾਦਨ ਨਾਲ ਜੁੜ ਗਿਆ, ਇਸ ਲਈ ਨੀਕਾ, ਨਹੀਂ ਤਾਂ ਪਨੀਆਂ ਇਸਤਰੀ ਵਾਚਕ ਹੈ, ਉਹ ਨੀਕੀ ਸ਼ਬਦ ਆਉਣਾ ਸੀ। ਪਰ ਦੋਨਾਂ ਦਾ ਅਰਥ ਇਹ ਹੈ ਵੀ ਜੁੱਤੀ ਵੀ ਚੰਗੀ ਤੇ ਬਸਤਰ ਵੀ ਚੰਗੇ ਮੈਨੂੰ ਚਾਹੀਦੇ ਹਨ। ਵਧੀਆ ਜੁੱਤੀ ਹੋਵੇ, ਵਧੀਆ ਬਸਤਰ ਹੋਣ ਸਰੀਰ ਤੇ ਪਹਿਨਣ ਨੂੰ, ਮੈਨੂੰ ਇਹ ਚਾਹੀਦੇ ਹਨ। ਇਹ ਮੇਰੀ ਲੋੜ ਹੈ, ਵੀ ਇਹ ਕੋਈ ਲਾਲਚ ਨਹੀਂ ਮੈਂ ਕਰ ਰਿਹਾ, ਜ਼ਰੂਰਤ ਹੈ। ਪਨੀਆਂ ਛਾਦਨ ਨੀਕਾ। ਫਿਰ ਅੱਗੇ ਕਹਿੰਦੇ ਨੇ, ਅਨਾਜ ਮੰਗੋ ਸਤ ਸੀਕਾ। ਮੈਨੂੰ ਅਨਾਜ ਵੀ ਚਾਹੀਦਾ ਹੈ। ਹਾਲਾਂਕਿ ਸਿੱਧਾ ਪਹਿਲਾਂ ਮੰਗਦੇ ਆਟਾ, ਤੇ ਅਨਾਜ ਦੇ ਵਿੱਚ ਜਿਸ ਤਰ੍ਹਾਂ ਚਾਵਲ ਵੀ ਆ ਗਿਆ, ਹੋਰ ਮੱਕੀ ਆ ਗਈ, ਹੋਰ ਜੋ ਵੀ ਖੁਰਾਕ ਮਨੁੱਖ ਦੀ ਹੈ ਉਹ ਸਭ ਆ ਗਿਆ। ਮੈਨੂੰ ਅਨਾਜ ਉਹ ਚਾਹੀਦਾ ਹੈ। ਸੱਤ ਸੀਕਾ ਦਾ ਅਰਥ ਹੈ ਸੱਤ ਵਾਰੀ ਜਿਸ ਖੇਤ ਨੂੰ ਵਾਹਿਆ ਹੋਵੇ, ਸੱਤ ਸਿਆੜ ਕੱਢੇ ਹੋਣ ਕਹਿ ਦਈਏ। ਜਦੋਂ ਸੱਤ ਵਾਰੀ ਖੇਤ ਨੂੰ ਵਾਹਾਂਗੇ ਤਾਂ ਜ਼ਮੀਨ ਬੜੀ ਪੋਲੀ ਹੋ ਜਾਂਦੀ ਹੈ, ਉਹਦੇ ਵਿੱਚ ਜਿਹੜੀ ਫਸਲ ਹੈ ਉਹ ਵਧੀਆ ਪੈਦਾ ਹੁੰਦੀ ਹੈ। ਤਾਂ ਭਗਤ ਧੰਨਾ ਜੀ ਕਹਿੰਦੇ ਨੇ, ਸੱਤ ਸੀਕਾ ਅਨਾਜ ਚਾਹੀਦਾ ਹੈ ਮੈਨੂੰ, ਵਧੀਆ ਅਨਾਜ, ਜਿਸ ਖੇਤ ਨੂੰ ਸੱਤ ਵਾਰੀ ਵਾਹਿਆ ਹੋਵੇ, ਸੱਤ ਵਾਰੀ ਸੁਹਾਗਾ ਫੇਰਿਆ ਹੋਵੇ, ਉਸ ਵਿੱਚ ਜਿਹੜੀ ਫਸਲ ਅਨਾਜ ਪੈਦਾ ਹੋਇਆ ਉਹ ਮੈਨੂੰ ਚਾਹੀਦਾ ਹੈ, ਯਾਨੀ ਕਿ ਵਧੀਆ ਅਨਾਜ। ਅਨਾਜ ਮੰਗੋ ਸੱਤ ਸੀਕਾ, ਮੈਂ ਅਨਾਜ ਮੰਗਦਾ ਹਾਂ ਸੱਤ ਵਾਰੀ ਜਿਸ ਖੇਤ ਨੂੰ ਵਾਹਿਆ ਹੋਇਆ ਉਸ ਖੇਤ ਦਾ ਅਨਾਜ। ਫਿਰ ਅੱਗੇ ਕਹਿੰਦੇ ਹਨ, ਗਊ ਭੈਂਸ ਮੰਗੋ ਲਵੇਰੀ। ਮੈਨੂੰ ਗਾਂ ਵੀ ਚਾਹੀਦੀ ਹੈ ਲਵੇਰੀ ਤੇ ਮੱਝ ਵੀ ਚਾਹੀਦੀ ਹੈ ਲਵੇਰੀ। ਲਵੇਰੀ ਦਾ ਅਰਥ ਹੈ ਦੁੱਧ ਦੇਣ ਵਾਲੀ। ਵੀ ਗਾਂ ਇਹੋ ਜਿਹੀ ਨਹੀਂ ਵੀ ਜਿਹੜੀ ਦੁੱਧ ਨਾ ਦੇਵੇ, ਮੱਝ ਇਹੋ ਜਿਹੀ ਨਹੀਂ ਵੀ ਜਿਹੜੀ ਦੁੱਧ ਨਾ ਦੇਵੇ, ਦੁੱਧ ਦੇਣ ਵਾਲੀ ਚਾਹੀਦੀ ਹੈ ਗਾਂ ਵੀ ਤੇ ਮੱਝ ਵੀ। ਗਊ ਭੈਂਸ ਮੰਗੋ ਲਵੇਰੀ। ਫਿਰ ਕਹਿੰਦੇ ਨੇ ਇੱਕ ਤਾਜਨ ਤੁਰੀ ਚੰਗੇਰੀ। ਚੰਗੇਰੀ ਦਾ ਅਰਥ ਹੈ ਚੰਗੀ, ਵਧੀਆ। ਤਾਜਨ ਤੁਰੀ ਦਾ ਅਰਥ ਹੈ ਅਰਬੀ ਘੋੜੀ।
ਅਰਬ ਦੇਸ਼ ਦੇ ਵਿੱਚ ਜਿਹੜੀਆਂ ਘੋੜੀਆਂ ਸੀ ਉਹਨਾਂ ਨੂੰ ਮੰਨਿਆ ਜਾਂਦਾ ਸੀ ਚੰਗੀ ਨਸਲ ਦੀਆਂ ਨੇ, ਵੀ ਉਹ ਜੋ ਅੱਗੇ ਬੱਚਿਆਂ ਨੂੰ ਜਨਮ ਦਿੰਦੀਆਂ ਸੀ ਤਾਂ ਉਹ ਬੜੇ ਉੱਚੇ ਉੱਚੇ ਘੋੜੇ ਹੁੰਦੇ ਸੀ, ਫੁਰਤੀਲੇ, ਬਲਵਾਨ, ਵਧੀਆ ਘੋੜੇ। ਭਗਤ ਜੀ ਕਹਿੰਦੇ ਨੇ ਮੈਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਸਵਾਰੀ ਵਾਸਤੇ ਵਧੀਆ ਅਰਬੀ ਘੋੜੀ ਵੀ ਚਾਹੀਦੀ ਹੈ। ਜੇ ਆਪਾਂ ਹੁਣ ਅੱਜ ਦੀ ਭਾਸ਼ਾ ਵਿੱਚ ਇਸ ਪੰਕਤੀ ਦੀ ਵਿਆਖਿਆ ਕਰੀਏ ਵੀ ਸਾਨੂੰ ਬਹੁਤ ਵਧੀਆ ਕਾਰ ਵੀ ਚਾਹੀਦੀ ਹੈ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ, ਇਹ ਮੇਰੀ ਡਿਮਾਂਡ, ਮੰਗ ਹੈ ਹੇ ਪਰਮਾਤਮਾ। ਭਗਤ ਧੰਨਾ ਜੀ ਕਹਿੰਦੇ ਨੇ ਵੀ ਇਹੋ ਜਿਹੀ ਕਮਜ਼ੋਰ ਘੋੜੀ ਨਹੀਂ ਉਹ ਵੀ ਜਿਹੜੀ ਇੱਕ ਕਿਲੋਮੀਟਰ ਜਾ ਕੇ ਥੱਕ ਜਾਏ, ਵਧੀਆ ਚਾਹੀਦੀ, ਤਾਕਤਵਰ, ਚੰਗੀ ਨਸਲ ਦੀ। ਹੇ ਪਰਮਾਤਮਾ, ਇਹ ਮੈਂ ਤੇਰੇ ਕੋਲੋਂ ਮੰਗਦਾ ਹਾਂ, ਤਾਂ ਤੇਰੀ ਭਗਤੀ ਕਰ ਸਕਾਂਗਾ ਮੈਂ। ਫਿਰ ਅਖੀਰ ਵਿੱਚ ਕਹਿੰਦੇ ਨੇ ਘਰ ਕੀ ਗੀਹਨ ਚੰਗੀ। ਘਰ ਦੀ ਜਿਹੜੀ ਘਰ ਵਾਲੀ ਹੈ ਮੈਨੂੰ ਉਹ ਵੀ ਚੰਗੀ ਚਾਹੀਦੀ ਹੈ, ਜਿਸ ਨੂੰ ਘਰ ਸੰਭਾਲਣਾ ਆਏ ਉਹ ਮੈਨੂੰ ਚਾਹੀਦੀ ਹੈ ਚੰਗੀ। ਗੀਹਨ ਦਾ ਅਰਥ ਹੈ ਗ੍ਰਹਿਣੀ, ਭਾਵ ਘਰ ਵਾਲੀ। ਹੁਣ ਜਦੋਂ ਇਹ ਸ਼ਬਦ ਨੂੰ ਆਪਾਂ ਪੜ੍ਹਦੇ ਹਾਂ, ਆਹ ਪੰਕਤੀ ਸਾਹਮਣੇ ਆਈ ਹੈ, ਤਾਂ ਇੱਦਾਂ ਲੱਗਦਾ ਹੈ ਕਿ ਹਾਲੇ ਭਗਤ ਧੰਨਾ ਜੀ ਦਾ ਵਿਆਹ ਨਹੀਂ ਹੋਇਆ, ਤਾਂ ਹੀ ਉਹ ਕਹਿ ਰਹੇ ਨੇ ਮੈਨੂੰ ਘਰ ਵਾਲੀ ਵੀ ਚੰਗੀ ਮਿਲਣੀ ਚਾਹੀਦੀ ਹੈ। ਇਹਦਾ ਭਾਵ ਉਹ ਵਿਆਹ ਤੋਂ ਪਹਿਲਾਂ ਹੀ ਇਸ ਭਗਤੀ ਦਰਜੇ ਤੇ ਪਹੁੰਚ ਚੁੱਕੇ ਸਨ। ਘਰ ਕੀ ਗੀਹਨ ਚੰਗੀ। ਫਿਰ ਅਖੀਰ ਵਿੱਚ ਆਖਿਆ ਜਨ ਧੰਨਾ ਲੇਵੈ ਮੰਗੀ। ਕਹਿੰਦੇ ਤੇਰਾ ਦਾਸ ਜਨ, ਤੇਰਾ ਦਾਸ ਧੰਨਾ ਤੇਰੇ ਕੋਲੋਂ ਮੰਗ ਕੇ ਲੈ ਰਿਹਾ। ਇਹ ਮੈਨੂੰ ਸੰਸਾਰ ਵਿੱਚ ਜੀਵਨ ਬਤੀਤ ਕਰਨ ਲਈ, ਖੁਸ਼ਹਾਲ ਜੀਵਨ ਬਤੀਤ ਕਰਨ ਲਈ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਪਰ ਸਾਧ ਸੰਗਤ ਜੀ, ਕਿਉਂਕਿ ਸ਼ਬਦ ਤਾਂ ਆਰਤੀ ਦੇ ਨਾਲ ਸੰਬੰਧਿਤ ਹੈ, ਜਿੰਨੇ ਵੀ ਆਪਾਂ ਹੁਣ ਤੱਕ ਸ਼ਬਦ ਵਿਚਾਰੇ ਉਹਨਾਂ ਦੇ ਵਿੱਚ ਧੂਪ, ਦੀਪ, ਸੁਗੰਧਿਤ ਵਸਤਾਂ, ਫੁੱਲ, ਇਹਨਾਂ ਦਾ ਜ਼ਿਕਰ ਆਇਆ ਹੈ। ਆਪ ਜੀ ਜੇ ਪਿਛਲੇ ਸ਼ਬਦਾਂ ਦੀ ਵਿਚਾਰ ਕਰੋ, ਨਾਮ ਤੇਰੋ ਆਰਤੀ ਭਜਨ ਮੁਰਾਰੇ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮਾਹੇ ਪਸਾਰੇ। ਕਿਉਂਕਿ ਜਿਹੜੀ ਆਰਤੀ ਹੈ ਉਹ ਥਾਲ ਵਿੱਚ ਦੀਵੇ ਜਗਾ ਕੇ, ਫੁੱਲ ਰੱਖ ਕੇ, ਮੂਰਤੀ ਰੱਖ ਕੇ, ਧੂਫ ਧੁਖਾ ਕੇ ਮੂਰਤੀ ਦੇ ਅੱਗੇ ਫਿਰ ਏਦਾਂ ਘੁਮਾਈ ਦੀ ਹੈ, ਉਹਨੂੰ ਕਹਿੰਦੇ ਨੇ ਆਰਤੀ ਉਤਾਰਨੀ।
ਆਰੰਭ ਵਾਲੇ ਦਿਨ ਵੀ ਦਾਸ ਨੇ ਆਖਿਆ ਸੀ ਵੀ ਉਹ ਮੂਰਤੀ ਨੂੰ ਕਿਵੇਂ ਥਾਲੀ ਘੁਮਾਈ ਦੀ ਹੈ। ਚਾਰ ਵਾਰੀ ਤਾਂ ਉਹਦੇ ਪੈਰਾਂ ਦੇ ਆਲੇ ਦੁਆਲੇ ਗੋਲ ਚੱਕਰ ਲਗਾ ਕੇ ਘੁਮਾਈ ਦੀ ਹੈ, ਤੇ ਫਿਰ ਇੱਕ ਵਾਰੀ ਉਸ ਦੀ ਧੁੰਨੀ ਤੇ, ਨਾਭੀ ਤੇ ਇੱਕ ਵਾਰੀ ਚੱਕਰ ਲਗਾ ਕੇ ਘੁਮਾਈ ਦਾ ਹੈ ਥਾਲ ਨੂੰ, ਤੇ ਇੱਕ ਦੋ ਵਾਰੀ ਮੁਖ ਦੇ ਉੱਤੇ, ਫਿਰ ਸੱਤ ਵਾਰੀ ਪੂਰੇ ਸਰੀਰ ਦੇ ਉੱਤੇ ਥਾਲੀ ਨੂੰ ਘੁਮਾਉਂਦੇ ਨੇ। ਉਹਨੂੰ ਕਹਿੰਦੇ ਨੇ ਆਰਤੀ ਉਤਾਰਨਾ। ਤੇ ਭਗਤ ਧੰਨਾ ਜੀ ਦੇ ਸ਼ਬਦ ਵਿੱਚ ਨਾ ਕਦੇ ਹੁਣ ਤੱਕ ਸ਼ਬਦ ਆਇਆ ਧੂਪ ਦਾ, ਨਾ ਦੀਵੇ ਦਾ, ਨਾ ਤੇਲ ਦਾ, ਨਾ ਬੱਤੀ ਦਾ, ਨਾ ਫੁੱਲ ਦਾ, ਕੋਈ ਜ਼ਿਕਰ ਨਹੀਂ ਆਇਆ ਹੁਣ ਤੱਕ। ਦਰਅਸਲ ਇਹ ਸ਼ਬਦ ਆਰਤੀ ਦੇ ਨਾਲ ਸੰਬੰਧਿਤ ਹੈ ਹੀ ਨਹੀਂ। ਜਿਸ ਨੇ ਆਰਤੀ ਦੇ ਸ਼ਬਦ ਗੁਰਬਾਣੀ ਵਿੱਚੋਂ ਇਕੱਠੇ ਕੀਤੇ ਸੱਜਣ ਨੇ, ਕਿਸੇ ਨੇ ਵੀ, ਉਹ ਆਰਤਾ ਸ਼ਬਦ ਤੋਂ ਭੁਲੇਖਾ ਖਾ ਗਿਆ। ਤੇ ਆਪਾਂ ਆਮ, ਕਿਉਂਕਿ ਧੰਨਾ ਜੀ ਜੱਟ ਬਰਾਦਰੀ ਨਾਲ ਸੰਬੰਧਿਤ ਸੀ, ਰਾਜਸਥਾਨ ਦੇ ਜਾਟ ਸੀ, ਤੇ ਆਮ ਪੰਜਾਬ ਦੇ ਵਿੱਚ ਹੁਣ ਵੀ ਗੱਲ ਪ੍ਰਚਲਿਤ ਹੈ ਵੀ ਬ੍ਰਾਹਮਣਾਂ ਦੀ ਆਰਤੀ, ਜੱਟ ਦਾ ਤਾਂ ਆਰਤਾ। ਦਰਅਸਲ ਆਰਤਾ ਸ਼ਬਦ ਬਿਲਕੁਲ ਆਰਤੀ ਨਾਲ ਕੋਈ ਸੰਬੰਧ ਨਹੀਂ ਰੱਖਦਾ। ਆਰਤਾ ਸ਼ਬਦ ਦਾ ਅਰਥ ਅਰਥ ਆਰੰਭ ਵਿੱਚ ਦਾਸ ਨੇ ਕੀਤਾ ਲੋੜਵੰਦ, ਦੁਖਿਆਰਾ, ਮੰਗਤਾ। ਸਿਰਫ ਆਰਤੀ ਤੇ ਆਰਤੇ ਦੇ ਸ਼ਬਦ ਮਿਲਦੇ ਜੁਲਦੇ ਹੋਣ ਕਰਕੇ ਭੁਲੇਖਾ ਪੈ ਗਿਆ। ਜੇ ਆਰਤੀ ਨਾਲ ਸੰਬੰਧਿਤ ਹੁੰਦਾ ਤਾਂ ਧੂਪ ਦੀਪ ਦਾ ਜ਼ਿਕਰ ਕਰਦੇ, ਜਿਵੇਂ ਭਗਤ ਕਬੀਰ ਜੀ ਦਾ ਪਹਿਲਾਂ ਆਪਾਂ ਸ਼ਬਦ ਵਿਚਾਰਿਆ, ਭਗਤ ਰਵਿਦਾਸ ਜੀ ਦਾ ਸ਼ਬਦ ਵਿਚਾਰਿਆ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਵਿਚਾਰਿਆ, ਗਗਨ ਮੈਂ ਥਾਲ ਸ਼ਬਦ ਹੈ, ਉਹਦੇ ਵਿੱਚ ਸਾਰੇ ਆਏ ਜ਼ਿਕਰ, ਪਰ ਇਹਦੇ ਵਿੱਚ ਕੋਈ ਇਹੋ ਜਿਹਾ ਆਰਤੀ ਨਾਲ ਸੰਬੰਧਿਤ ਕੋਈ ਜ਼ਿਕਰ ਨਹੀਂ ਹੈ। ਇਹ ਸਾਧ ਸੰਗਤ ਜੀ, ਭਗਤ ਧੰਨਾ ਜੀ ਸਿਰਫ ਇਹ ਗੱਲ ਸਮਝਾ ਰਹੇ ਨੇ ਵੀ ਜਿਹੜੇ ਰੱਬ ਦੀ ਭਗਤੀ ਕਰਦੇ ਨੇ, ਰੱਬ ਉਹਦੇ ਕਾਜ ਸਵਾਰਦਾ ਹੈ। ਇਹ ਚੀਜ਼ਾਂ ਸਾਰੀਆਂ ਉਸ ਨੂੰ ਸੁਤੇ ਸਿੱਧ ਹੀ ਭਗਤਾਂ ਨੂੰ ਪਰਮਾਤਮਾ ਬਖਸ਼ਦਾ ਹੈ। ਤੇ ਭਗਤਾਂ ਨੂੰ ਨਾ ਤਾਂ ਉਹ ਤਨ ਦੀ ਖੁਰਾਕ ਜਿਹੜਾ ਭੋਜਨ ਉਸ ਦੀ ਘਾਟ ਰਹਿਣ ਦਿੰਦਾ ਹੈ, ਤੇ ਨਾ ਹੀ ਮਨ ਦੀ ਖੁਰਾਕ ਜੋ ਭਜਨ, ਨਾ ਉਸ ਵੱਲੋਂ ਕੋਈ ਘਾਟ ਰਹਿਣ ਦਿੰਦਾ ਹੈ। ਇਸ ਤਰ੍ਹਾਂ ਭਗਤਾਂ ਦਾ ਲੋਕ ਪਰਲੋਕ ਵਿੱਚ ਮੁਖ ਉਜਲਾ ਹੁੰਦਾ ਹੈ। ਮੈਂ ਇੱਕ ਉਦਾਹਰਨ ਦੇ ਕੇ ਸਮਾਪਤੀ ਕਰਾਂ ਵੀ ਭੁਲੇਖਾ ਕਿਵੇਂ ਪੈ ਜਾਂਦਾ ਹੈ। ਇੱਕ ਕਬੀਰ ਜੀ ਦਾ ਸ਼ਬਦ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਮੈਂ ਸੰਖੇਪ ਇਸ ਸ਼ਬਦ ਦੀ ਵਿਚਾਰ ਕਰਨ ਲੱਗਿਆ, ਸਮਾਂ ਪੰਜ ਛੇ ਮਿੰਟ ਮੇਰੇ ਕੋਲ ਹੈ।
ਇਹਦੇ ਅਰਥ ਕੀ ਹਨ ਵੀ ਹੇ ਪਿਆਰੇ, ਮੈਨੂੰ ਸਿਰ ਦੇ ਉੱਤੇ ਆਰਾ ਚੱਲ ਜਾਏ ਉਹ ਇੰਨਾ ਦੁਖਦਾਈ ਨਹੀਂ ਜਿੰਨਾ ਦੁੱਖ ਤੂੰ ਮੇਰੇ ਵੱਲ ਪਿੱਠ ਕਰ ਲਵੇਂ, ਜਿੰਨਾ ਦੁੱਖ ਮੈਨੂੰ ਹੈ। ਕਰਵਤ ਭਲਾ, ਕਰਵਤ ਕਹਿੰਦੇ ਨੇ ਆਰੇ ਨੂੰ, ਭਲਾ ਇਹ ਚੰਗਾ ਹੈ। ਕਰਵਤ ਭਲਾ ਨਾ ਕਰਵਟ ਤੇਰੀ, ਪਰ ਤੇਰੀ ਪਿੱਠ ਦੇਣੀ ਮੈਨੂੰ ਚੰਗੀ ਨਹੀਂ ਲੱਗਦੀ। ਤੇਰੀ ਪਿੱਠ ਦੇਣੀ ਮੈਨੂੰ ਆਰੇ ਨਾਲ ਚੀਰੇ ਜਾਣ ਤੋਂ ਵੀ ਜ਼ਿਆਦਾ ਦੁਖਦਾਈ ਹੈ, ਤੇਰੀ ਪਿੱਠ ਦੇਣੀ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਮੇਰੇ ਗਲੇ ਲੱਗ ਜਾ, ਮੇਰੀ ਬੇਨਤੀ ਸੁਣ ਹੇ ਪਰਮਾਤਮਾ, ਮੇਰੇ ਵੱਲ ਪਿੱਠ ਨਾ ਕਰ। ਹਉ ਵਾਰੀ ਮੁਖ ਫੇਰ ਪਿਆਰੇ, ਮੈਂ ਹੇ ਪਿਆਰੇ ਤੇਰੇ ਤੋਂ ਸਦਕੇ ਜਾਂਦਾ ਹਾਂ, ਮੇਰੇ ਵੱਲ ਮੁਖ ਕਰ, ਪਿੱਠ ਨਾ ਕਰ। ਕਰਵਟ ਦੇ ਮੋਕੋ ਕਾਹੇ ਕੁਮਾਰੇ, ਫੇਰ ਕਹਿ ਦਿੱਤਾ ਪਿੱਠ ਦੇ ਕੇ ਮੈਨੂੰ ਕਿਉਂ ਮਾਰਨਾ ਚਾਹੁੰਦਾ ਹੈ, ਤੇਰੀ ਪਿੱਠ ਇੰਨੀ ਦੁਖਦਾਈ ਹੈ। ਤੇ ਸ਼ਬਦ ਦੀ ਅਖੀਰਲੀ ਇੱਕ ਪੰਕਤੀ ਹੈ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਲੋਈ ਭਗਤ ਕਬੀਰ ਜੀ ਦੀ ਘਰਵਾਲੀ ਦਾ ਵੀ ਨਾਮ ਹੈ। ਤੇ ਇਸ ਸ਼ਬਦ ਨੂੰ ਵਿਚਾਰੇ ਤੋਂ ਬਿਨਾਂ, ਜਿਵੇਂ ਇਹ ਸ਼ਬਦ ਆਰਤੀ ਵਿੱਚ ਸ਼ਾਮਲ ਕਰਦੇ ਵਿਚਾਰੇ ਤੋਂ ਬਿਨਾਂ, ਇਹ ਸ਼ਬਦ ਨੂੰ ਵਿਚਾਰੇ ਤੋਂ ਬਿਨਾਂ ਇਸ ਦੀ ਵਿਆਖਿਆ ਜਿਹੜੀ ਸਾਖੀਕਾਰਾਂ ਨੇ ਕੀਤੀ ਕਿ ਵੀ ਕਬੀਰ ਜੀ ਆਪਣੀ ਘਰਵਾਲੀ ਲੋਈ ਦੇ ਨਾਲ ਨਾਰਾਜ਼ ਹੋ ਗਏ ਤੇ ਲੋਈ ਮਿੰਨਤਾਂ ਕਰ ਰਹੀ ਹੈ ਵੀ ਮੇਰੇ ਵੱਲ ਪਿੱਠ ਨਾ ਕਰੋ, ਤੁਹਾਡੀ ਪਿੱਠ ਮੈਨੂੰ ਬੜੀ ਦੁਖਦਾਈ ਲੱਗਦੀ ਹੈ, ਮੇਰੇ ਵੱਲ ਮੁਖ ਕਰੋ। ਤੇ ਕਬੀਰ ਜੀ ਅੱਗੋਂ ਜਵਾਬ ਦਿੰਦੇ ਨੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ, ਮੈਂ ਹੁਣ ਤੇਰੀ ਪ੍ਰਤੀਤ ਨਹੀਂ ਕਰਦਾ, ਹੁਣ ਤੇਰਾ ਵਿਸ਼ਵਾਸ ਨਹੀਂ ਕਰਦਾ। ਪਰ ਦਰਅਸਲ ਲੋਈ ਸ਼ਬਦ ਤਾਂ ਕਬੀਰ ਜੀ ਦੀ ਘਰਵਾਲੀ ਦਾ ਨਾਂ ਹੈ ਸੀ, ਪਰ ਇੱਥੇ ਲੋਈ ਸ਼ਬਦ ਕਬੀਰ ਜੀ ਆਪਣੀ ਘਰਵਾਲੀ ਲਈ ਨਹੀਂ ਵਰਤ ਰਹੇ। ਲੋਈ ਦਾ ਅਰਥ ਇੱਥੇ ਲੁਕਾਈ, ਜਗਤ। ਵਿਆਕਰਨ ਮੁਤਾਬਕ ਵੀ ਦੇਖੀਏ ਸ਼ਬਦ ਪੰਕਤੀ ਫੇਰ ਆਪ ਨਾਲ ਸਾਂਝੀ ਕਰਾਂ, ਕਹਿਤ ਕਬੀਰ ਸੁਨੋ ਰੇ ਲੋਈ ਸ਼ਬਦ ਹੈ। ਰੇ ਸ਼ਬਦ ਪੁਰਖਵਾਚਕ ਹੈ, ਜਗਤ ਦੇ ਨਾਲ ਸੰਬੰਧਿਤ ਹੈ। ਹੇ ਜਗਤ, ਹੁਣ ਮੈਂ ਤੇਰਾ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਤੇਰਾ ਮੋਹ ਜਿਹੜਾ ਹੈ ਇਹੀ ਰੱਬ ਤੋਂ ਵਿਛੋੜਨ ਵਾਲਾ ਹੈ। ਤੇ ਜੇ ਘਰ ਵਾਲੀ ਦੇ ਨਾਮ ਲਈ ਵਰਤਿਆ ਜਾਂਦਾ ਤਾਂ ਫਿਰ ਰੇ ਸ਼ਬਦ ਦੀ ਥਾਂ ਤੇ ਰੀ ਹੋਣਾ ਸੀ, ਇਸਤਰੀ ਵਾਚਕ। ਪਰ ਭੁਲੇਖਾ ਰੇ ਤੇ ਰੀ ਦਾ ਪੈ ਗਿਆ, ਵਿਆਕਰਨ ਤੋਂ ਅਣਜਾਣ ਹੋਣ ਕਾਰਨ ਸਾਖੀ ਘੜ ਲਈ। ਸਾਖੀ ਕੀ ਘੜੀ? ਕਬੀਰ ਜੀ ਨੇ ਵੀ ਇੱਕ ਦਿਨ ਕਿਹਾ ਆਪਣੀ ਘਰਵਾਲੀ ਨੂੰ ਵੀ ਸੁਣਿਆ, ਜਨਾਨੀਆਂ ਵਿੱਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ, ਵੀ ਤੂੰ ਤਾਂ ਕਦੇ ਦਿਖਾਇਆ ਨਹੀਂ ਚਲਿੱਤਰ ਮੈਨੂੰ। ਤੇ ਕਬੀਰ ਦੀ ਘਰਵਾਲੀ ਕਹਿਣ ਲੱਗੀ ਵੀ ਕੋਈ ਨਹੀਂ, ਦਿਖਾ ਲੈਂਦੇ ਕਿਸੇ ਦਿਨ। ਸਾਖੀ ਬਣਾ ਲਈ ਆਪਣੇ ਆਪ ਰੇ ਤੇ ਰੀ ਦੇ ਭੁਲੇਖੇ ਵਿੱਚ।
ਤੇ ਇੱਕ ਦਿਨ ਫਿਰ ਕਹਿੰਦੇ ਉਹਦੀ ਘਰ ਵਾਲੀ ਨੇ ਕਬੀਰ ਜੀ ਨੇ ਚਰਿੱਤਰ ਦਿਖਾ ਦਿੱਤਾ। ਕੀ ਦਿਖਾਇਆ? ਕਬੀਰ ਜੀ ਬਾਹਰੋਂ ਆਏ ਤੇ ਕਬੀਰ ਜੀ ਨੇ ਪੁੱਛਿਆ ਵੀ ਕੋਈ ਸਾਧੂ ਸੰਤ ਮਿਲਣ ਤਾਂ ਨਹੀਂ ਆਇਆ ਸੀ? ਲੋਈ ਨੇ ਕਹਿ ਦਿੱਤਾ ਮਿਲਣ ਆਏ ਸੀ। ਕਹਿੰਦੇ ਵੀ ਇੱਕ ਰੱਸੀ ਤੇ ਇੱਕ ਸੋਟਾ ਮੰਗਦੇ ਸੀ ਉਹ, ਪਰ ਮੈਂ ਤੁਹਾਡੇ ਬਗੈਰ ਪੁੱਛੇ ਦਿੱਤਾ ਨਹੀਂ, ਤੁਸੀਂ ਹੈ ਨਹੀਂ ਸੀ, ਤੁਸੀਂ ਹੁੰਦੇ ਫਿਰ ਆਪ ਦੇ ਦਿੰਦੇ ਜਾਂ ਮੈਂ ਤੁਹਾਨੂੰ ਪੁੱਛ ਲੈਂਦੀ, ਇਸ ਲਈ ਮੈਂ ਉਹਨਾਂ ਨੂੰ ਦਿੱਤਾ ਨਹੀਂ ਹੈ। ਤੇ ਕਬੀਰ ਜੀ ਕਹਿੰਦੇ ਵੀ ਕਿੱਧਰ ਨੂੰ ਗਏ? ਉਹਨਾਂ ਦੱਸ ਦਿੱਤਾ ਵੀ ਇੱਧਰ ਨੂੰ ਗਏ। ਤੇ ਕਬੀਰ ਜੀ ਨੇ ਰੱਸਾ ਚੁੱਕਿਆ, ਸੋਟਾ ਚੁੱਕਿਆ, ਉਧਰ ਨੂੰ ਚੱਲ ਪਏ ਜਿੱਧਰ ਨੂੰ ਦੱਸਿਆ ਵੀ ਸਾਧੂ ਇੱਧਰ ਨੂੰ ਗਏ। ਤੇ ਕਬੀਰ ਜੀ ਨੇ ਦੂਰੋਂ ਦੇਖ ਲਿਆ ਉਹਨਾਂ ਨੂੰ ਵੀ ਜਾ ਰਹੇ ਨੇ। ਕਬੀਰ ਜੀ ਨੇ ਆਵਾਜ਼ ਮਾਰੀ, ਸਾਧੂ ਠਹਿਰ ਜੋ, ਮੈਂ ਕਬੀਰ ਹਾਂ, ਪਿੱਛੇ ਆ ਰਿਹਾ ਤੁਹਾਡੇ। ਉਹਨਾਂ ਨੇ ਜਦੋਂ ਘੁਮਾ ਕੇ ਦੇਖੀ ਗਰਦਨ ਵੀ ਕਬੀਰ ਜੀ ਦੇ ਰਸ ਰੱਸਾ ਹੱਥ ਵਿੱਚ ਹੈ, ਸੋਟਾ ਹੱਥ ਵਿੱਚ ਹੈ, ਉਹ ਡਰ ਗਏ। ਦਰਅਸਲ ਕੀ ਲੋਈ ਨੇ ਕਹਿ ਦਿੱਤਾ ਸਾਖੀ ਦੇ ਅਨੁਸਾਰ ਵੀ ਕਬੀਰ ਜੀ ਤਾਂ ਹੋ ਗਏ ਪਾਗਲ, ਉਹਨਾਂ ਦੇ ਹੱਥ ਵਿੱਚ ਰੱਸਾ ਹੈ ਤੇ ਸੋਟਾ ਹੈ, ਜਿਹੜਾ ਵੀ ਮਿਲਦਾ ਰੱਸੀ ਨਾਲ ਬੰਨ੍ਹ ਕੇ ਸੋਟੇ ਨਾਲ ਕੁੱਟਦੇ ਬਹੁਤ ਨੇ। ਤੇ ਸਾਧੂ ਫਟਾਫਟ ਭੱਜ ਗਏ ਸੀ। ਤੇ ਜਦੋਂ ਹੁਣ ਕਬੀਰ ਜੀ ਦੇ ਹੱਥ ਵਿੱਚ ਸਾਧੂਆਂ ਨੇ ਦੇਖਿਆ ਰੱਸਾ ਵੀ ਕਬੀਰ ਦੇ ਹੱਥ ਵਿੱਚ ਰੱਸਾ ਸੋਟਾ, ਉਹ ਹੋਰ ਭੱਜ ਗਏ। ਉਹ ਸਾਧੂ ਕਬੀਰ ਜੀ ਕਹਿੰਦੇ ਵੀ ਸਾਧੂ ਨੂੰ ਖਾਲੀ ਨਹੀਂ ਜਾਣ ਦੇਣਾ। ਕਬੀਰ ਜੀ ਵੀ ਭੱਜ ਲਏ, ਉਹ ਵੀ ਭੱਜ ਲਏ। ਉਹ ਭੱਜ ਰਹੇ ਨੇ ਤਾਂ ਵੀ ਕਬੀਰ ਜੀ ਸਾਨੂੰ ਪਕੜ ਨਾ ਲੈਣ, ਰੱਸੇ ਨਾਲ ਬੰਨ੍ਹ ਕੇ ਸੋਟੇ ਨਾਲ ਕੁੱਟਣ ਨਾ। ਤੇ ਫੇਰ ਆਖਰ ਕਬੀਰ ਜੀ ਨੇ ਜਾ ਕੇ ਪਕੜ ਲਿਆ। ਉਹ ਕਹਿਣ ਲੱਗੇ ਵੀ ਸਾਨੂੰ ਕੁੱਟੋ ਨਾ। ਕਬੀਰ ਜੀ ਕਹਿੰਦੇ ਮੈਂ ਕੁੱਟਣਾ ਥੋੜੀ ਭਾਈ, ਤੁਸੀਂ ਰੱਸਾ ਮੰਗਿਆ ਸੀ, ਸੋਟਾ ਮੰਗਿਆ ਸੀ ਤੇ ਮੈਂ ਤਾਂ ਦੇਣ ਆਇਆ। ਉਹ ਕਹਿੰਦੇ ਅਸੀਂ ਤਾਂ ਮੰਗਿਆ ਕੋਈ ਨਹੀਂ ਰੱਸਾ ਨਾ ਸੋਟਾ, ਤੁਹਾਡੇ ਘਰ ਵਾਲੀ ਨੇ ਕਿਹਾ ਸੀ ਵੀ ਕਬੀਰ ਜੀ ਰੱਸੀ ਫੜੀ, ਹੱਥ ਵਿੱਚ ਸੋਟਾ ਫੜਿਆ, ਜਿਹੜਾ ਮਿਲਦਾ ਕੁੱਟਦੇ ਬਹੁਤ ਰੱਸੀ ਨਾਲ ਬੰਨ੍ਹ ਕੇ, ਅਸੀਂ ਤਾਂ ਤਾਂ ਡਰ ਕੇ ਭੱਜ ਰਹੇ ਸੀ। ਕਬੀਰ ਜੀ ਕਹਿੰਦੇ ਨਹੀਂ, ਇਹੋ ਜਿਹੀ ਗੱਲ ਨਹੀਂ, ਮੈਨੂੰ ਤਾਂ ਘਰ ਵਾਲੀ ਨੇ ਕਿਹਾ ਸੀ ਵੀ ਉਹ ਰੱਸੀ ਤੇ ਸੋਟਾ ਮੰਗਦੇ ਸੀ, ਮੈਂ ਤਾਂ ਤੁਹਾਨੂੰ ਤਾਂ ਪਿੱਛੇ ਪਿੱਛੇ ਆਇਆ। ਕਬੀਰ ਜੀ ਵਾਪਸ ਆ ਗਏ, ਘਰ ਵਾਲੀ ਨੂੰ ਕਹਿਣ ਲੱਗੇ ਵੀ ਤੂੰ ਕਮਾਲ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਸੋਟਾ ਸੀ ਮੰਗਿਆ ਨਹੀਂ, ਰੱਸੀ ਮੰਗੀ ਨਹੀਂ, ਤੇ ਉਹ ਤਾਂ ਗੱਲ ਇਹ ਕਹਿ ਰਹੇ ਸੀ ਵੀ ਕਬੀਰ ਜੀ ਪਾਗਲ ਹੋ ਗਏ, ਤੂੰ ਇਹ ਕਿਹਾ ਰੱਸੀ ਸੋਟਾ ਹੱਥ ਵਿੱਚ ਚੱਕੀ ਚੁੱਕੀ ਫਿਰਦੇ ਨੇ। ਕਬੀਰ ਜੀ ਦੀ ਘਰ ਵਾਲੀ ਕਹਿਣ ਲੱਗੀ ਹਾਲੇ ਤਾਂ ਚਲਿੱਤਰ ਹੀ ਦਿਖਾਈ ਹੈ, ਤੁਸੀਂ ਤਾਂ ਕਹਿੰਦੇ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ, ਹਾਲੇ ਚਲਿੱਤਰ ਨਹੀਂ ਦਿਖਾਏ, ਚਲਿੱਤਰ ਹੀ ਦਿਖਾਈ ਹੈ। ਵੀ ਇਸ ਗੱਲੋਂ ਕਬੀਰ ਜੀ ਨਾਰਾਜ਼ ਹੋ ਗਏ। ਤਾਂ ਕਬੀਰ ਜੀ ਕਹਿੰਦੇ ਅਬ ਤੁਮਰੀ ਪ੍ਰਤੀਤ ਨਾ ਹੋਈ। ਸਿਰਫ ਸਾਖੀ ਬਣਾਈ ਗਈ ਰੇ ਤੇ ਰੀ ਸ਼ਬਦ ਦੇ ਭੁਲੇਖੇ ਕਾਰਨ।
ਕਹਿਤ ਕਬੀਰ ਸੁਨੋ ਰੇ ਲੋਈ, ਹੇ ਜਗਤ ਦੇ ਮੋਹ, ਇੱਥੇ ਅਰਥ ਹੈ ਵੀ ਹੁਣ ਮੈਂ ਤੇਰਾ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਜਿਹੜਾ ਜਗਤ ਦੇ ਦੁਨੀਆ ਦੇ ਮੋਹ ਵਿੱਚ ਫਸ ਜਾਂਦਾ ਉਹ ਰੱਬ ਤੋਂ ਟੁੱਟ ਜਾਂਦਾ ਹੈ। ਵੀ ਹੁਣ ਮੈਂ ਤੇਰਾ ਵਿਸ਼ਵਾਸ ਨਹੀਂ ਕਰਦਾ। ਇਸ ਕਰਕੇ ਭਗਤ ਧੰਨਾ ਜੀ ਦਾ ਜਿਹੜਾ ਸ਼ਬਦ ਹੈ, ਇਹ ਆਰਤੀ ਦੇ ਨਾਲ ਸੰਬੰਧਿਤ ਨਹੀਂ ਹੈ। ਇਹਦੇ ਵਿੱਚ ਜੇ ਹੁੰਦਾ ਆਰਤੀ ਨਾਲ ਸੰਬੰਧਿਤ, ਧੂਪ ਦੀਪ ਫੁੱਲ ਦਾ ਜ਼ਿਕਰ ਆਉਂਦਾ। ਭਗਤ ਧੰਨਾ ਜੀ ਨੇ ਗੱਲ ਸਮਝਾਈ ਵੀ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰਮਾਤਮਾ ਉਹਦੇ ਕਾਰਜ ਸਵਾਰਦਾ ਹੈ, ਦੁਨਿਆਵੀ ਪੱਧਰ ਤੇ ਵੀ, ਧਾਰਮਿਕ ਪੱਧਰ ਤੇ ਵੀ। ਤੇ ਹਰ ਭਗਤ ਨੂੰ ਇਹਨਾਂ ਚੀਜ਼ਾਂ ਦੀ ਲੋੜ ਰਹਿੰਦੀ ਹੈ, ਭੋਜਨ ਦੀ। ਤੇ ਹੇ ਪਰਮਾਤਮਾ, ਮੈਂ ਤੇਰੇ ਕੋਲ ਮੰਗ ਕੇ ਲੈ ਰਿਹਾ ਹਾਂ। ਸਮੇਂ ਅਨੁਸਾਰ ਇੱਥੇ ਸਮਾਪਤੀ ਜੀ, ਹੋਈਆਂ ਭੁੱਲਾਂ ਤੋਂ ਖਿਮਾ। ਗੁਰੂ ਜੀ ਕਿਰਪਾ ਕਰਨ, ਇਹ ਪਾਵਨ ਵਿਚਾਰ ਸਾਡੇ ਸਾਰਿਆਂ ਦੇ ਹਿਰਦਿਆਂ ਅੰਦਰ ਵਸ ਜਾਏ। ਹੁਣ ਦਾਸ ਤੋਂ ਉਪਰੰਤ ਅਤੀ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ ਸਾਨੂੰ ਗੁਰ ਮੰਤਰ ਦੇ ਜਾਪ ਨਾਲ ਜੋੜਨਗੇ। ਦਾਸ ਵੱਲੋਂ ਇੱਥੇ ਜੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।